ਮੇਰਾ ਨਵਾਂ-ਨਵਾਂ ਵਿਆਹ ਹੋਇਆ ਸੀ। ਮੇਰਾ ਸਾਰਾ ਪਰਿਵਾਰ ਬੜਾ ਚੰਗਾ ਸੀ, ਸਾਰੇ ਮੈਨੂੰ ਬੜਾ ਪਿਆਰ ਕਰਦੇ ਸੀ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਸੀ ਕਿ ਸਹੁਰਾ ਪਰਿਵਾਰ ਇੰਨਾ ਚੰਗਾ ਮਿਲ ਗਿਆ। ਮੇਰੇ ਘਰ ਵਾਲੇ ਦੀ ਸ਼ਹਿਰ ਵਿੱਚ ਸੀਮਟ ਦੀ ਦੁਕਾਨ ਸੀ। ਉਹ ਸਵੇਰੇ ਦੁਕਾਨ 'ਤੇ ਚਲਾ ਜਾਂਦਾ ਸੀ ਅਤੇ ਸ਼ਾਮ ਨੂੰ ਵਾਪਸ ਆਉਂਦਾ ਸੀ। ਸਾਰਾ ਦਿਨ ਮੈਂ ਇਕੱਲੀ ਹੀ ਰਹਿੰਦੀ ਸੀ। ਵੈਸੇ ਤਾਂ ਮੇਰੀ ਸੱਸ ਹੈਗੀ ਸੀ, ਮੇਰੀ ਸੱਸ ਵੀ ਕਈ ਵਾਰ ਗੁਆਂਢ ਵਿੱਚ ਕਿਸੇ ਦੇ ਘਰ ਚਲੀ ਜਾਂਦੀ ਸੀ। ਮੇਰਾ ਸਹੁਰਾ ਸੀ, ਉਹ ਵੀ ਬਾਹਰ ਆਪਣੇ ਦੋਸਤਾਂ ਮਿੱਤਰਾਂ ਕੋਲ ਤਾਸ਼ ਖੇਡਣ ਲਈ ਚਲਾ ਜਾਂਦਾ ਸੀ। ਮੇਰਾ ਦਿਓਰ ਸੀ ਜੋ ਕਾਲਜ ਵਿੱਚ ਪੜ੍ਹਦਾ ਸੀ। ਇੱਕ ਮੇਰੀ ਨਨਾਣ ਸੀ ਜੋ ਵਿਆਹੀ ਹੋਈ ਸੀ। ਮੇਰੀ ਆਪਣੀ ਨਨਾਣ ਨਾਲ ਬੜੀ ਬਣਦੀ ਸੀ। ਸਾਡਾ ਦੋਵਾਂ ਦਾ ਆਪਸ ਵਿੱਚ ਭੈਣਾਂ ਵਾਂਗ ਪਿਆਰ ਸੀ। ਕੋਈ ਕਹਿ ਹੀ ਨਹੀਂ ਸਕਦਾ ਸੀ ਕਿ ਅਸੀਂ ਦੋਵੇਂ ਨਨਾਣ ਭਰਜਾਈ ਹਾਂ। ਮੈਂ ਵੀ ਉਹਦਾ ਬੜਾ ਮੋਹ ਕਰਦੀ ਸੀ ਅਤੇ ਉਹ ਵੀ ਮੇਰਾ ਬੜਾ ਮੋਹ ਕਰਦੀ ਸੀ। ਮੇਰੇ ਵਿਆਹ ਨੂੰ ਅਜੇ ਜ਼ਿਆਦਾ ਟਾਈਮ ਨਹੀਂ ਹੋਇਆ ਸੀ, ਪਰ ਮੇਰੀ ਉਹਦੇ ਨਾਲ ਬੜੀ ਗੂੜ੍ਹੀ ਸਾਂਝ ਹੀ ਪੈ ਗਈ ਸੀ। ਜਦੋਂ ਮੇਰਾ ਘਰ ਵਾਲਾ ਕੰਮ 'ਤੇ ਚਲਾ ਜਾਂਦਾ ਸੀ ਤਾਂ ਮੇਰੀ ਸੱਸ ਮੈਨੂੰ ਕਹਿ ਦਿੰਦੀ ਸੀ, ਪੁੱਤ ਤੂੰ ਵੀ ਨਹਾ ਧੋ ਕੇ ਆਪਣਾ ਤਿਆਰ ਹੋ ਕੇ ਆਰਾਮ ਕਰ ਲਾ, ਕਿਉਂਕਿ ਸਾਡਾ ਕੰਮ ਸਵੇਰੇ ਜਲਦੀ ਹੀ ਨਿਬੜ ਜਾਂਦਾ ਸੀ। ਮੇਰਾ ਦਿਓਰ ਸਵੇਰ ਨੂੰ ਨਹਾ ਧੋ ਕੇ ਕਾਲਜ ਚਲਾ ਜਾਂਦਾ ਸੀ। ਮੇਰਾ ਸਹੁਰਾ ਵੀ ਘਰ ਨਹੀਂ ਹੁੰਦਾ ਸੀ ਅਤੇ ਮੇਰੀ ਸੱਸ ਨੂੰ ਥੋੜ੍ਹਾ ਆਂਢ ਗੁਆਂਢ 'ਚ ਜਾਣ ਦੀ ਆਦਤ ਸੀ। ਉਹ ਤਾਂ ਬਸ ਆਪਣਾ ਨਹਾ ਧੋ ਕੇ ਆਪਣੇ ਗੁਆਂਢ ਗੁਆਂਢ 'ਚ ਚਲੀ ਜਾਂਦੀ ਸੀ। ਘਰ ਵਿੱਚ ਮੈਂ ਇਕੱਲੀ ਹੀ ਰਹਿ ਜਾਂਦੀ ਸੀ। ਮੈਂ ਆਪਣੇ ਆਪ ਨੂੰ ਬੜਾ ਨਸੀਬਾਂ ਵਾਲੀ ਸਮਝਦੀ ਸੀ ਜੋ ਮੈਨੂੰ ਇੰਨਾ ਚੰਗਾ ਪਰਿਵਾਰ ਮਿਲ ਗਿਆ ਸੀ। ਚੰਗੇ ਪਰਿਵਾਰ ਮਿਲਣ ਦੇ ਨਾਲ ਨਾਲ ਮੈਨੂੰ ਅਮੀਰ ਘਰ ਵੀ ਮਿਲ ਗਿਆ ਸੀ। ਮੇਰੇ ਸਹੁਰੇ ਪਰਿਵਾਰ ਵਾਲੇ ਬੜੇ ਅਮੀਰ ਸੀ, ਜਿਸ ਕਰਕੇ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੀ ਸੀ। ਜਦੋਂ ਵੀ ਮੇਰੀ ਮੰਮੀ ਮੈਨੂੰ ਫੋਨ ਕਰਦੀ ਸੀ ਕਿ ਤੂੰ ਮਿਲਣ ਲਈ ਆ ਜਾ, ਤਾਂ ਮੈਂ ਉਹਨਾਂ ਨੂੰ ਮਨ੍ਹਾ ਕਰ ਦਿੰਦੀ ਸੀ ਕਿ ਮੇਰਾ ਤਾਂ ਇੱਥੇ ਹੀ ਦਿਲ ਲੱਗਦਾ। ਉਹ ਮੈਨੂੰ ਕਹਿੰਦੀ ਸੀ ਕਿ ਤੂੰ ਤਾਂ ਇੰਝ ਲੱਗਦਾ ਜਿਵੇਂ ਪੇਕਿਆਂ ਤੋਂ ਮਸਾਂ ਹੀ ਨਿਕਲੀ ਹੋਵੇਂ, ਤੂੰ ਤਾਂ ਸਾਡੇ ਕੋਲ ਮੁੜ ਕੇ ਆਉਣ ਦਾ ਨਾਮ ਹੀ ਨਹੀਂ ਲੈਂਦੀ। ਮੈਂ ਉਹਨੂੰ ਸਾਰਾ ਕੁਝ ਦੱਸਦੀ ਸੀ ਤਾਂ ਉਹ ਕਹਿੰਦੀ ਸੀ, ਚੱਲ ਮੇਰੀ ਧੀ ਉਸ ਘਰ ਵਿੱਚ ਸੁਖਾਲੀ ਆ, ਮੇਰੇ ਲਈ ਇਸ ਤੋਂ ਵੱਡਾ ਹੋਰ ਕੀ ਹੋ ਸਕਦਾ ਆ। ਮੇਰੇ ਘਰ ਵਾਲੇ ਗੁਰਪ੍ਰੀਤ ਦਾ weight ਥੋੜ੍ਹਾ ਜ਼ਿਆਦਾ ਸੀ। ਮੈਂ ਉਹਨਾਂ ਨੂੰ ਹਮੇਸ਼ਾ ਕਹਿੰਦੀ ਰਹਿੰਦੀ ਸੀ ਕਿ ਤੁਸੀਂ ਕਾਫੀ ਮੋਟੇ ਹੋ, ਵਿਆਹ ਵੇਲੇ ਫਿਰ ਵੀ ਠੀਕ ਸੀ, ਪਰ ਤੁਸੀਂ ਹੁਣ ਜ਼ਿਆਦਾ ਮੋਟੇ ਹੋਈ ਜਾਂਦੇ ਹੋ, ਤੁਸੀਂ ਆਪਣਾ weight ਥੋੜ੍ਹਾ ਜਿਹਾ ਘਟਾ ਲਵੋ। ਮੇਰਾ ਦਿਓਰ ਬਿਲਕੁਲ ਪਤਲਾ ਜਿਹਾ ਸੀ, ਪਰ ਮੇਰਾ ਘਰ ਵਾਲਾ ਖਾ ਖਾ ਕੇ ਫੁੱਲਿਆ ਪਿਆ ਸੀ। ਮੈਨੂੰ ਉਹ ਉੱਦਾਂ ਪਸੰਦ ਸੀ, ਪਰ ਵੈਸੇ ਮੈਨੂੰ ਇਹ ਰਹਿੰਦਾ ਸੀ ਕਿ ਮੋਟੇ ਹੋਣ ਨਾਲ 100 ਬਿਮਾਰੀਆਂ ਲੱਗਦੀਆਂ ਨੇ, ਇਸ ਕਰਕੇ ਮੈਂ ਚਾਹੁੰਦੀ ਸੀ ਕਿ ਉਹ ਪਤਲਾ ਹੋ ਜਾਵੇ। ਬਾਕੀ ਮੈਂ ਥੋੜ੍ਹੀ ਪਤਲੀ ਜਿਹੀ ਸੀ, ਮੇਰੇ ਕੋਲੇ ਉਹ ਥੋੜ੍ਹਾ ਜ਼ਿਆਦਾ ਮੋਟੇ ਲੱਗਦੇ ਸੀ, ਇਸ ਕਰਕੇ ਮੈਂ ਚਾਹੁੰਦੀ ਸੀ ਕਿ ਉਹ ਪਤਲੇ ਹੋ ਜਾਣ। ਉਹ ਸਾਰਾ ਦਿਨ ਦੁਕਾਨ 'ਤੇ ਖਾ ਪੀ ਕੇ ਬੈਠੇ ਰਹਿੰਦੇ ਸੀ, ਸ਼ਾਇਦ ਇਸ ਕਰਕੇ ਉਹਨਾਂ ਦਾ ਵਜ਼ਨ ਵੱਧਦਾ ਜਾਂਦਾ ਸੀ। ਉਹਨਾਂ ਨੇ ਕਈ ਕੋਸ਼ਿਸ਼ਾਂ ਕੀਤੀਆਂ ਪਰ ਫਰਕ ਨਹੀਂ ਪੈਂਦਾ ਸੀ। ਫਿਰ ਮੈਂ ਉਹਨਾਂ ਨੂੰ ਕਿਹਾ ਕਿ ਆਪਾਂ ਦੋਵੇਂ ਰਾਤ ਨੂੰ ਸੈਰ ਕਰਨ ਚੱਲਿਆ ਕਰਾਂਗੇ। ਮੈਨੂੰ ਕਹਿਣ ਲੱਗੇ ਕਿ ਚੱਲ ਠੀਕ ਆ, ਸਵੇਰ ਵੇਲੇ ਤਾਂ ਮੇਰੇ ਕੋਲੋਂ ਉੱਠਿਆ ਨਹੀਂ ਜਾਂਦਾ, ਪਰ ਰਾਤ ਨੂੰ ਚੱਲ ਜਿਆ ਕਰਾਂਗੇ, ਤੇਰੇ ਬਹਾਨੇ ਨਾਲ ਮੈਂ ਵੀ ਸੈਰ ਕਰ ਆਇਆ ਕਰੂੰਗਾ, ਹੋ ਸਕਦਾ ਥੋੜ੍ਹਾ ਬਹੁਤ ਸਰੀਰ ਦਾ ਫਰਕ ਪੈ ਜਾਵੇ। ਹੁਣ ਅਸੀਂ ਦੋਵੇਂ ਰਾਤ ਨੂੰ ਸੈਰ ਕਰਨ ਜਾਂਦੇ ਸੀ।
ਮੇਰੀ ਸੱਸ ਕਹਿਣ ਲੱਗੀ ਕਿ ਤੂੰ ਤਾਂ ਪਤਲਾ ਪਤਾ ਨਹੀਂ ਹੋਵੇਂਗਾ ਜਾਂ ਨਹੀਂ, ਪਰ ਤੂੰ ਸਾਡੀ ਨੂੰਹ ਰਾਣੀ ਨੂੰ ਜ਼ਰੂਰ ਪਤਲਾ ਕਰ ਦੇਂਗਾ, ਉਹ ਪਹਿਲਾਂ ਹੀ ਇੰਨੀ ਪਤਲੀ ਆ। ਮੈਂ ਕਹਿ ਦਿੰਦੀ ਸੀ, ਕੋਈ ਗੱਲ ਨਹੀਂ ਮੰਮੀ ਜੀ। ਮੇਰਾ ਦਿਓਰ ਵੀ ਬੜਾ ਮਖੌਲੀਆ ਸੀ, ਉਹ ਵੀ ਸਾਨੂੰ ਬੜੇ ਮਖੌਲ ਕਰਦਾ ਸੀ ਕਿ ਭਾਬੀ ਤੂੰ ਤਾਂ ਵੀਰੇ ਨਾਲੋਂ ਕਿਤੇ ਜ਼ਿਆਦਾ ਸੋਹਣੀ ਆ, ਵੀਰਾ ਤਾਂ ਇੰਝ ਲੱਗਦਾ ਜਿਵੇਂ ਤੇਰਾ ਕੋਈ ਜੇਠ ਲੱਗਦਾ ਹੋਵੇ। ਉਹ ਮੇਰੇ ਘਰ ਵਾਲੇ ਦੇ ਸਾਹਮਣੇ ਇਹ ਗੱਲ ਕਹਿ ਦਿੰਦਾ ਸੀ ਕਿ ਭਾਬੀ ਤੇਰੀ ਜੋੜੀ ਤਾਂ ਮੇਰੇ ਨਾਲ ਬਣਦੀ ਸੀ, ਤੇਰਾ ਤਾਂ ਗਲਤੀ ਨਾਲ ਵੀਰੇ ਨਾਲ ਵਿਆਹ ਹੋ ਗਿਆ। ਇਸ ਗੱਲ ਤੋਂ ਮੇਰਾ ਘਰ ਵਾਲਾ ਖਿਝ ਜਾਂਦਾ ਸੀ ਤੇ ਉਹ ਚੱਪਲ ਲੈ ਕੇ ਆਪਣੇ ਭਰਾ ਦੇ ਮਗਰ ਪੈ ਜਾਂਦਾ ਸੀ। ਮੈਂ ਉਹਨੂੰ ਕਈ ਵਾਰ ਕਿਹਾ ਸੀ ਕਿ ਉਹ ਤਾਂ ਮਜ਼ਾਕ ਕਰਦਾ ਹੁੰਦਾ, ਤੁਸੀਂ ਐਵੇਂ ਗੁੱਸੇ ਵਿੱਚ ਆ ਜਾਂਦੇ ਹੋ। ਮੇਰਾ ਘਰ ਵਾਲਾ ਕਹਿਣ ਲੱਗਿਆ, ਮੇਰੇ ਕੋਲੋਂ ਇਹ ਗੱਲ ਜਰੀ ਨਹੀਂ ਜਾਂਦੀ, ਉਹ ਮੈਨੂੰ ਹਮੇਸ਼ਾ ਇੱਦਾਂ ਕਹਿੰਦਾ ਰਹਿੰਦਾ। ਮੈਂ ਕਿਹਾ ਚੱਲ ਕੋਈ ਨਾ, ਉਹ ਛੋਟਾ ਆ, ਤੁਹਾਡੇ ਨਾਲ ਇੰਨੇ ਮਜ਼ਾਕ ਤਾਂ ਉਹ ਕਰ ਹੀ ਸਕਦਾ। ਇਸ ਤਰ੍ਹਾਂ ਸਾਡਾ ਵਧੀਆ ਟਾਈਮ ਪਾਸ ਹੁੰਦਾ ਸੀ। ਇੱਕ ਦਿਨ ਮੈਂ ਆਪਣੇ ਕਮਰੇ 'ਚ ਬੈਠੀ ਸੀ, ਗਰਮੀਆਂ ਦੇ ਦਿਨ ਸੀ। ਮੇਰਾ ਦਿਓਰ ਮੇਰੇ ਕਮਰੇ ਵਿੱਚ ਆ ਕੇ ਬੈਠ ਗਿਆ। ਉਦੋਂ ਮੇਰਾ ਘਰ ਵਾਲਾ ਅਜੇ ਦੁਕਾਨ ਤੋਂ ਵਾਪਸ ਨਹੀਂ ਆਇਆ ਸੀ। ਮੇਰਾ ਦਿਓਰ ਮੈਨੂੰ ਕਹਿਣ ਲੱਗਾ ਕਿ ਭਾਬੀ ਉੱਧਰ ਤਾਂ ਬੜੀ ਗਰਮੀ ਲੱਗਦੀ ਆ। ਮੈਂ ਕਿਹਾ ਚੱਲ ਥੋੜ੍ਹੀ ਜਿਹੀ ਏਸੀ ਦੀ ਹਵਾ ਲੈ ਕੇ ਆਉਣਾ। ਸਾਡੇ ਕਮਰੇ ਵਿੱਚ ਏਸੀ ਲੱਗਿਆ ਹੋਇਆ ਸੀ। ਸਾਡੇ ਘਰ ਵਿੱਚ ਸਿਰਫ ਇੱਕ ਏਸੀ ਸੀ ਜੋ ਸਾਡੇ ਕਮਰੇ 'ਚ ਸੀ। ਉਹ ਮੈਨੂੰ ਕਹਿਣ ਲੱਗਿਆ ਕਿ ਮੈਂ ਤਾਂ ਅੱਜ ਇੱਥੇ ਹੀ ਸੌਣਾ। ਮੈਨੂੰ ਪਤਾ ਸੀ ਉਹਦਾ ਮਜ਼ਾਕ ਕਰਨ ਦਾ ਸੁਭਾਅ ਆ। ਮੈਂ ਕਿਹਾ ਕੋਈ ਗੱਲ ਨਹੀਂ, ਅੱਜ ਇੱਥੇ ਪੈ ਜਾਓ। ਉਹ ਮੈਨੂੰ ਹੱਸ ਕੇ ਕਹਿਣ ਲੱਗਾ, ਫਿਰ ਤੁਸੀਂ ਕਿੱਥੇ ਸੌਵੋਗੇ? ਮੈਂ ਕਿਹਾ ਮੈਂ ਤੇਰੇ ਕਮਰੇ ਵਿੱਚ ਸੌਂ ਜੂੰਗੀ, ਤੁਸੀਂ ਦੋਵੇਂ ਭਰਾ ਇੱਥੇ ਸੌਂ ਜਿਓ। ਉਹ ਹੱਸਣ ਲੱਗਾ, ਕਹਿਣ ਲੱਗਾ, ਨਹੀਂ ਨਹੀਂ, ਮੈਂ ਤਾਂ ਮਜ਼ਾਕ ਕਰਦਾ। ਮੈਂ ਕਿਹਾ ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ ਕਿ ਤੂੰ ਮੈਨੂੰ ਮਜ਼ਾਕ ਕਰਦਾ, ਇਸ ਕਰਕੇ ਤਾਂ ਮੈਂ ਹਾਂ ਕਰ ਦਿੱਤੀ ਸੀ। ਇਸ ਤਰ੍ਹਾਂ ਮੇਰੇ ਨਾਲ ਬੈਠਾ ਮਜ਼ਾਕ ਕਰੀ ਜਾ ਰਿਹਾ ਸੀ। ਮੈਨੂੰ ਕਹਿਣ ਲੱਗਾ ਕਿ ਭਾਬੀ ਮੈਂ ਬੜਾ ਬੋਰ ਹੋ ਰਿਹਾ, ਆਪਾਂ ਦੋਵੇਂ ਤਾਸ਼ ਖੇਡੀਏ। ਮੈਂ ਕਿਹਾ ਲਿਆ। ਉਸ ਦਿਨ ਉਹ ਕਾਲਜ ਨਹੀਂ ਗਿਆ ਸੀ, ਦੁਪਹਿਰ ਦਾ ਟਾਈਮ ਸੀ। ਮੇਰੀ ਸੱਸ ਦੂਜੇ ਕਮਰੇ ਵਿੱਚ ਸੁੱਤੀ ਪਈ ਸੀ, ਮੇਰਾ ਸਹੁਰਾ ਇਸ ਟਾਈਮ ਘਰ ਨਹੀਂ ਸੀ। ਅਸੀਂ ਦੋਵੇਂ ਜਾਣੇ ਤਾਸ਼ ਖੇਡਣ ਲੱਗੇ। ਉਹ ਤਾਸ਼ ਖੇਡਦਾ ਰਿਹਾ, ਨਾਲ ਨਾਲ ਉੱਚੀ ਉੱਚੀ ਬੋਲਦਾ ਰਿਹਾ। ਮੈਂ ਉਹਨੂੰ ਕਿਹਾ ਕਿ ਇੰਨਾ ਉੱਚੀ ਨਾ ਬੋਲ, ਉੱਧਰ ਮੰਮੀ ਸੁੱਤੀ ਪਈ ਆ, ਉਹਦੀ ਨੀਂਦ ਖਰਾਬ ਹੋਊਗੀ। ਉਹ ਕਹਿੰਦਾ ਠੀਕ ਆ। ਅਸੀਂ ਦੋਵੇਂ ਤਾਸ਼ ਖੇਡਦੇ ਖੇਡਦੇ ਜਿੱਦ ਪਏ। ਉਹ ਕਹਿਣ ਲੱਗਿਆ ਕਿ ਮੈਂ ਜਿੱਤਿਆ। ਮੈਂ ਕਿਹਾ ਨਹੀਂ, ਮੈਂ ਜਿੱਤੀ ਹਾਂ। ਇਸ ਤਰ੍ਹਾਂ ਕਰਦੇ ਕਰਦੇ ਅਸੀਂ ਦੋਵੇਂ ਜਾਣੇ ਇੱਕ ਦੂਜੇ ਦੇ ਮਾਰਨ ਲੱਗੇ। ਉਹ ਮੇਰੇ ਮਾਰਨ ਲੱਗਾ ਤੇ ਮੈਂ ਉਹਦੇ ਮਾਰਨ ਲੱਗੀ। ਉਹ ਮੇਰੇ ਸਿਰਹਾਣੇ ਮਾਰਨ ਲੱਗਾ। ਅਸੀਂ ਦੋਵੇਂ ਇੱਕ ਦੂਜੇ ਦੇ ਉੱਪਰ ਜਾ ਡਿੱਗੇ। ਜਦੋਂ ਅਸੀਂ ਇੱਕ ਦੂਜੇ ਦੇ ਉੱਪਰ ਜਾ ਡਿੱਗੇ, ਕਮੀਜ਼ ਦਾ ਗਲਾ ਵੱਡਾ ਸੀ, ਉਹਦੇ ਉੱਪਰ ਡਿੱਗੀ ਤਾਂ ਉਹਦੀ ਨਿਗਾਹ ਸਿੱਧੀ ਗਲੇ ਵੱਲ ਪੈ ਗਈ। ਜਦੋਂ ਮੇਰੇ 'ਚ ਵੇਖਣ ਲੱਗਾ ਤਾਂ ਮੈਨੂੰ ਥੋੜ੍ਹਾ ਅਜੀਬ ਜਿਹਾ ਲੱਗਾ। ਉਹਦੇ ਕੇ ਮੈਨੂੰ ਬੜਾ ਵਧੀਆ ਲੱਗ ਰਿਹਾ ਸੀ। ਉਹਦਾ ਸਭ ਨਾਲ ਲੱਗਾ ਹੋਇਆ ਸੀ। ਉਹਨੇ ਮੈਨੂੰ ਕੇ ਫੜ ਲਿਆ ਅਤੇ ਕਹਿਣ ਲੱਗਾ, ਦੱਸੋ ਹੁਣ ਕਿੱਥੇ ਜਾਓਗੇ? ਮੈਂ ਉਹਨੂੰ ਕਿਹਾ ਛੱਡ ਮੈਨੂੰ, ਕੋਈ ਆ ਜਾਊਗਾ। ਉਹ ਕਹਿਣ ਲੱਗਿਆ ਕੋਈ ਨਾ, ਫਿਰ ਕੀ ਹੋਇਆ, ਭਰਾ ਨਾਲ ਵੀ ਤਾਂ ਰੋਜ਼ ਇਸ ਤਰ੍ਹਾਂ ਪੈਂਦੇ ਹੀ ਹੋ, ਜੇ ਦੋ ਘੜੀ ਮੇਰੇ ਨਾਲ ਇਸ ਤਰ੍ਹਾਂ ਪੈ ਜਾਓਗੇ ਤਾਂ ਕੀ ਹੋ ਜਾਊਗਾ। ਮੈਂ ਉਹਨੂੰ ਕਿਹਾ ਕਿ ਮਜ਼ਾਕ ਦੀ ਵੀ ਕੋਈ ਹੱਦ ਹੁੰਦੀ ਆ, ਛੱਡ ਮੈਨੂੰ। ਉਹ ਮੈਨੂੰ ਛੱਡ ਨਹੀਂ ਰਿਹਾ ਸੀ। ਉਹ ਮੇਰੇ ਗਲੇ ਵਿੱਚ ਵੇਖ ਕੇ ਕਹਿਣ ਲੱਗਿਆ, ਭਾਬੀ ਧੌਣ ਬੜੀ ਗੋਰੀ ਆ, ਓਨੀ ਤੂੰ ਬਾਹਰੋਂ ਗੋਰੀ ਹੈ ਨਹੀਂ ਜਿੰਨੀ ਤੂੰ ਅੰਦਰੋਂ ਗੋਰੀ ਆ। ਮੈਂ ਉਹਨੂੰ ਹੱਸ ਕੇ ਕਿਹਾ ਬਸ ਇੱਦਾਂ ਹੀ ਆ। ਇਸ ਤਰ੍ਹਾਂ ਅਸੀਂ ਦੋਵੇਂ ਜਾਣੇ ਇੱਕ ਦੂਜੇ ਨਾਲ ਲਿਪਟੇ ਪਏ ਸੀ। ਪਤਾ ਨਹੀਂ ਮੈਨੂੰ ਵੀ ਕੀ ਹੋ ਰਿਹਾ ਸੀ। ਅਸੀਂ ਦੋਵੇਂ ਇੱਕ ਦੂਜੇ ਦੇ ਬਿਲਕੁਲ ਨਾਲ ਨਾਲ ਲੱਗੇ ਸੀ।
ਉਹਨੇ ਮੇਰੇ 'ਤੇ ਹੱਥ ਫੇਰਿਆ, ਮੈਨੂੰ ਕਹਿਣ ਲੱਗਿਆ, ਭਾਬੀ ਤੂੰ ਕਿੰਨੀ ਕੂਲੀ ਪਈ ਆ। ਮੈਂ ਉਹਨੂੰ ਕਿਹਾ, ਛੱਡ। ਮੇਰਾ ਦਿਲ ਤਾਂ ਨਹੀਂ ਕਰ ਰਿਹਾ ਸੀ ਕਿ ਉਹਦੇ ਉੱਪਰੋਂ ਉੱਠਾਂ, ਪਰ ਮੈਨੂੰ ਡਰ ਸੀ ਕਿ ਕਿਤੇ ਮੇਰੀ ਸੱਸ ਨਾ ਆ ਜਾਵੇ। ਉਹਨੇ ਮੈਨੂੰ ਆਪਣੇ ਉੱਪਰ ਹੀ ਰੱਖਿਆ ਅਤੇ ਮੈਨੂੰ ਕਹਿਣ ਲੱਗਿਆ, ਮੈਨੂੰ ਵਧੀਆ ਲੱਗ ਰਿਹਾ, ਇੱਦਾਂ ਹੀ ਪਏ ਰਹੋ। ਮੈਂ ਕਿਹਾ, ਨਹੀਂ ਨਹੀਂ, ਛੱਡ ਮੈਨੂੰ। ਮੈਂ ਉਹਦੇ ਕੋਲੋਂ ਛੁਡਾਉਣ ਦੀ ਕੋਸ਼ਿਸ਼ ਕਰ ਰਹੀ ਸੀ ਤਾਂ ਉਹਨੇ ਮੈਨੂੰ ਜ਼ਬਰਦਸਤੀ ਕਰ ਦਿੱਤੀ। ਮੇਰਾ ਮਨ ਹੋਰ ਖਰਾਬ ਹੋ ਗਿਆ। ਪਤਾ ਨਹੀਂ ਮੈਨੂੰ ਕੀ ਹੋਣ ਲੱਗ ਗਿਆ। ਮੈਂ ਉਹਦੇ ਵੱਲ ਹੀ ਆਕਰਸ਼ਿਤ ਹੋਣ ਲੱਗ ਗਈ। ਮੈਨੂੰ ਪਹਿਲੀ ਵਾਰ ਇਸ ਤਰ੍ਹਾਂ ਇੰਨਾ ਜ਼ਿਆਦਾ ਵਧੀਆ ਲੱਗਿਆ ਸੀ, ਜਦ ਕਿ ਹਰ ਰੋਜ਼ ਮੇਰੇ ਘਰ ਵਾਲੇ ਨਾਲ ਮੈਂ ਰਾਤਾਂ ਗੁਜ਼ਾਰਦੀ ਸੀ, ਪਰ ਜੋ ਨਜ਼ਾਰਾ ਮੈਨੂੰ ਅੱਜ ਉਹਦੇ ਨਾਲ ਲੱਗ ਕੇ ਆ ਰਿਹਾ ਸੀ, ਉਹ ਮੈਨੂੰ ਪਹਿਲਾਂ ਕਦੇ ਨਹੀਂ ਆਇਆ ਸੀ। ਮੇਰਾ ਦਿਓਰ ਪੜ੍ਹਿਆ ਲਿਖਿਆ ਸੀ, ਉਹ ਉਸ ਹਿਸਾਬ ਨਾਲ ਮੈਨੂੰ ਟੱਚ ਕਰ ਰਿਹਾ ਸੀ। ਮੇਰਾ ਘਰ ਵਾਲਾ ਜ਼ਿਆਦਾ ਪੜ੍ਹਿਆ ਲਿਖਿਆ ਹੈ ਨਹੀਂ ਸੀ ਅਤੇ ਉਹ ਬਸ ਉਸ ਤਰ੍ਹਾਂ ਮੈਨੂੰ ਟੱਚ ਨਹੀਂ ਕਰਦਾ ਸੀ ਜਿਸ ਤਰ੍ਹਾਂ ਮੈਨੂੰ ਅੱਜ ਉਹ ਕਰ ਰਿਹਾ ਸੀ। ਉਹ ਪੋਲਾ ਪੋਲਾ ਹੱਥ ਮੇਰੇ 'ਚ ਫੇਰ ਰਿਹਾ ਸੀ। ਮੈਨੂੰ ਬੜਾ ਕੁਝ ਹੋਈ ਜਾ ਰਿਹਾ ਸੀ। ਮੈਂ ਉਹਨੂੰ ਵਾਰ-ਵਾਰ ਕਹਿ ਰਹੀ ਸੀ ਕਿ ਛੱਡ ਦੇ, ਮੰਮੀ ਆ ਜੂਗੀ, ਐਵੇਂ ਉਹ ਆਪਾਂ ਨੂੰ ਗਲਤ ਸਮਝ ਲੂਗੀ। ਉਹ ਮੈਨੂੰ ਕਹਿਣ ਲੱਗਿਆ, ਵੇਖ ਲੈ ਭਾਬੀ, ਤੇਰੇ ਕਮਰੇ ਵਿੱਚ ਏਸੀ ਲੱਗਿਆ ਅਤੇ ਠੰਡ ਦੇ ਵਿੱਚ ਆਪਾਂ ਦੋਵੇਂ ਨਜ਼ਾਰਾ ਲੈਂਦੇ ਹਾਂ। ਉਹ ਬੈੱਡ ਤੋਂ ਉੱਠ ਗਿਆ, ਮੈਨੂੰ ਸਾਈਡ 'ਤੇ ਕਰ ਦਿੱਤਾ ਅਤੇ ਉੱਠ ਕੇ ਜਾ ਕੇ ਅੰਦਰੋਂ ਦਰਵਾਜ਼ਾ ਬੰਦ ਕਰ ਆਇਆ। ਮੈਂ ਕਿਹਾ, ਪਾਗਲ ਹੋ ਗਿਆ, ਇਹ ਕੀ ਕਰ ਰਿਹਾ? ਉਹ ਮੈਨੂੰ ਕਹਿਣ ਲੱਗਿਆ, ਨਾ ਭਾਬੀ, ਹੁਣ ਨਾ ਮੈਨੂੰ ਰੋਕੀ, ਹੁਣ ਤਾਂ ਮੇਰਾ ਕੰਮ ਖਰਾਬ ਹੋ ਗਿਆ, ਹੁਣ ਮੈਂ ਆਪਣੀ ਪਿਆਸ ਬੁਝਾ ਕੇ ਹੀ ਜਾਊਂਗਾ। ਹੁਣ ਜੋ ਤੂੰ ਮੇਰੇ ਅੰਦਰ ਫੀਲਿੰਗ ਜਗਾ ਦਿੱਤੀ ਆ, ਉਹ ਮੈਂ ਨਹੀਂ ਦੱਬ ਕੇ ਰੱਖ ਸਕਦਾ। ਮੈਂ ਕਿਹਾ, ਪਾਗਲ ਨਾ ਬਣ, ਐਵੇਂ ਪਾਗਲਾਂ ਵਾਲੀਆਂ ਹਰਕਤਾਂ ਨਾ ਕਰ। ਉਹਨੇ ਮੈਨੂੰ ਫੜ ਕੇ ਆਪਣੇ ਨਾਲ ਲਾ ਲਿਆ। ਅਸੀਂ ਦੋਵੇਂ ਜਾਣੇ ਕੰਧ ਨਾਲ ਲੱਗ ਕੇ ਖੜ੍ਹੇ ਸੀ। ਉਹ ਮੇਰੇ ਸਾਰੇ 'ਤੇ ਹੱਥ ਫੇਰ ਰਿਹਾ ਸੀ, ਖਾਸ ਕਰਕੇ ਜਦੋਂ ਮੇਰੇ ਪੱਟਾਂ ਨੂੰ ਟੱਚ ਕਰ ਰਿਹਾ ਸੀ ਤਾਂ ਮੈਨੂੰ ਕੁਝ ਕੁਝ ਹੋ ਰਿਹਾ ਸੀ। ਉਹ ਬਸ ਇੱਕੋ ਗੱਲ ਕਹੀ ਜਾ ਰਿਹਾ ਸੀ ਕਿ ਤੇਰੇ ਪੱਟ ਕਿੰਨੇ ਪੋਲੇ ਆ, ਤੂੰ ਕਿੰਨੀ ਗੋਰੀ ਆ। ਜਦੋਂ ਇਹ ਸਭ ਹੋ ਰਿਹਾ ਸੀ ਤਾਂ ਮੈਂ ਆਪਣਾ ਆਪ ਭੁੱਲ ਚੁੱਕੀ ਸੀ। ਮੈਂ ਭੁੱਲ ਚੁੱਕੀ ਸੀ ਕਿ ਉਹ ਮੇਰਾ ਦਿਓਰ ਆ, ਜਾਂ ਮੈਂ ਇਹ ਵੀ ਭੁੱਲ ਚੁੱਕੀ ਸੀ ਕਿ ਮੈਂ ਕਿਸੇ ਦੀ ਪਤਨੀ ਆ, ਮੈਂ ਵਿਆਹੀ ਕਿਸੇ ਹੋਰ ਨਾਲ ਆ। ਬਸ ਮੈਨੂੰ ਨਜ਼ਰ ਆ ਰਿਹਾ ਸੀ ਤਾਂ ਉਸ ਟਾਈਮ ਦਾ ਨਜ਼ਾਰਾ। ਮੈਂ ਵੀ ਉਹਨੂੰ ਘੁੱਟ ਕੇ ਉਹਦੇ ਵੱਲ ਮੂੰਹ ਕਰਕੇ ਜੱਫੀ ਪਾ ਲਈ। ਬਸ ਫਿਰ ਉਹਨੇ ਪਰਦੇ ਵੀ ਲਾਹ ਦਿੱਤੇ ਅਤੇ ਉਹਨੇ ਚਾਰੇ ਪਾਸੇ ਹਨੇਰਾ ਕਰ ਦਿੱਤਾ। ਉਹਨੇ ਸਾਰੇ ਕਮਰੇ 'ਚ ਇੰਨਾ ਕੁ ਹਨੇਰਾ ਕਰ ਦਿੱਤਾ ਕਿ ਮੈਂ ਉਸ ਟਾਈਮ ਦਾ ਨਜ਼ਾਰਾ ਲੈਣ ਲੱਗੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਗੂੜ੍ਹੀ ਰਾਤ ਹੋਈ ਹੋਵੇ ਅਤੇ ਅਸੀਂ ਦੋਵੇਂ ਜਣੇ ਉਸ ਗੂੜ੍ਹੀ ਰਾਤ ਵਿੱਚ ਇੱਕ ਦੂਜੇ ਦੇ ਨਾਲ ਪਏ ਹੋਈਏ। ਫਿਰ ਸਾਡੇ ਦੋਵਾਂ ਵਿੱਚ ਉਹ ਸਭ ਹੋਣ ਲੱਗਿਆ ਜੋ ਸਭ ਹੋਣ ਕਰਕੇ ਮੈਂ ਤਾਂ ਬਸ ਉਹਦੀ ਦੀਵਾਨੀ ਹੋ ਗਈ। ਉਹਦੀ ਦੀਵਾਨੀ ਇਸ ਕਦਰ ਹੋਈ ਕਿ ਸਭ ਕੁਝ ਭੁੱਲੀ ਜਾ ਰਹੀ ਸੀ। ਮੈਂ ਬਸ ਉਹਦੇ ਨਾਲ ਹੀ ਪਈ ਰਹੀ। ਸਾਨੂੰ ਦੋਵਾਂ ਨੂੰ ਕਿੰਨਾ ਟਾਈਮ ਹੋ ਗਿਆ ਸੀ ਉਸ ਹਨੇਰੇ ਵਿੱਚ ਨਜ਼ਾਰਾ ਲੈਂਦੇ ਹੋਏ। ਸਾਡੇ ਦੋਵਾਂ ਵਿੱਚ ਕੁਝ ਲੁਕਿਆ ਨਾ ਰਿਹਾ। ਸਾਡੇ ਦੋਵਾਂ ਵਿੱਚ ਉਹ ਸਭ ਕੁਝ ਹੋ ਚੁੱਕਿਆ ਸੀ, ਹੱਦਾਂ ਪਾਰ ਹੋ ਚੁੱਕੀਆਂ ਸੀ। ਉਸ ਟਾਈਮ ਮੈਂ ਇਹ ਵੀ ਭੁੱਲ ਗਈ ਸੀ ਕਿ ਮੇਰੀ ਸੱਸ ਘਰ ਆ ਅਤੇ ਉਹ ਵੀ ਦੂਸਰੇ ਕਮਰੇ ਵਿੱਚ ਪਈ ਆ। ਅਸੀਂ ਦੋਵੇਂ ਚੁੱਪ ਚਪੀਤੇ ਸਭ ਕਰ ਰਹੇ ਸੀ। ਅਸੀਂ ਦੋਵੇਂ ਜਣੇ ਏਸੀ ਦੀ ਠੰਡ ਵਿੱਚ ਪਏ ਸੀ। ਮੇਰੀ ਸੱਸ ਨੇ ਮੈਨੂੰ ਆਵਾਜ਼ ਲਗਾਈ ਕਿ ਪੁੱਤ, ਉੱਠ ਕੇ ਚਾਹ ਬਣਾ ਲਾ, ਅੰਦਰੋਂ ਕੁੰਡੀ ਲਾਈ ਪਈ ਆ। ਮੈਂ ਕਿਹਾ, ਹਾਂਜੀ ਮੰਮੀ, ਮੈਨੂੰ ਨੀਂਦ ਆ ਗਈ ਸੀ, ਮੈਂ ਹੁਣੇ ਚਾਹ ਬਣਾਉਂਦੀ ਹਾਂ। ਹੁਣ ਮੇਰਾ ਦਿਓਰ ਅੰਦਰ ਸੀ। ਮੈਨੂੰ ਇਹ ਡਰ ਸੀ ਕਿ ਕਿਤੇ ਮੇਰੀ ਸੱਸ ਅੰਦਰ ਆਉਣ ਲਈ ਨਾ ਕਹਿੰਦੀ ਹੋਵੇ। ਮੈਂ ਆਪਣੇ ਦਿਓਰ ਨੂੰ ਬੈੱਡ ਦੇ ਪਿੱਛੇ ਲੁਕੋ ਦਿੱਤਾ। ਸਾਡੇ ਬੈੱਡ ਦੀ ਢੋਅ ਦੇ ਪਿੱਛੇ ਸਪੇਸ ਹੈਗੀ ਸੀ। ਮੈਂ ਉਹਨੂੰ ਕਿਹਾ ਕਿ ਇੱਥੇ ਲੁਕ ਜਾ, ਹੋਰ ਨਾ ਕਿਤੇ ਮੰਮੀ ਤੈਨੂੰ ਵੇਖ ਲਵੇ। ਮੈਂ ਆਪ ਦਰਵਾਜ਼ਾ ਖੋਲ੍ਹ ਦਿੱਤਾ।
ਪਰ ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਮੇਰੀ ਸੱਸ ਦਰਵਾਜ਼ੇ 'ਤੇ ਹੈ ਹੀ ਨਹੀਂ ਸੀ। ਮੈਂ ਆਪਣੀ ਸੱਸ ਨੂੰ ਆਵਾਜ਼ਾਂ ਮਾਰ ਰਹੀ ਸੀ, ਪਰ ਉਹ ਕਿਤੇ ਨਹੀਂ ਸੀ। ਇੱਦਾਂ ਲੱਗ ਰਿਹਾ ਸੀ ਜਿਵੇਂ ਉਹ ਕਿਸੇ ਦੇ ਘਰ ਚਲੀ ਗਈ ਹੋਵੇ। ਮੈਂ ਆਪਣੇ ਦਿਓਰ ਨੂੰ ਕਿਹਾ, ਜਲਦੀ ਬਾਹਰ ਨਿਕਲ। ਉਹ ਫਿਰ ਮੈਨੂੰ ਫੜ ਰਿਹਾ ਸੀ। ਮੈਨੂੰ ਕਹਿਣ ਲੱਗਾ, ਦੱਸ ਫਿਰ ਕਿੱਦਾਂ ਲੱਗਿਆ? ਮੈਂ ਕਿਹਾ, ਇਹ ਸਭ ਛੱਡ, ਹੁਣ ਤੂੰ ਸਾਈਡ 'ਤੇ ਹੋ ਜਾ, ਮੰਮੀ ਨਾ ਆ ਜਾਵੇ। ਉਹ ਕਹਿਣ ਲੱਗਿਆ ਕਿ ਚੱਲ ਦੁਬਾਰਾ ਇੱਕ ਵਾਰ ਫਿਰ। ਮੈਂ ਕਿਹਾ, ਨਹੀਂ ਨਹੀਂ, ਚੱਲ ਤੂੰ ਬਾਹਰ ਜਾ। ਜਦੋਂ ਉਹ ਬਾਹਰ ਚਲਾ ਗਿਆ, ਮੈਂ ਉਹਨੂੰ ਕਿਹਾ ਕਿ ਜੇ ਤੈਨੂੰ ਮੰਮੀ ਪੁੱਛੂਗੀ ਤਾਂ ਤੂੰ ਕਹਿ ਦੇਵੀਂ ਮੈਂ ਤਾਂ ਆਪਣੇ ਦੋਸਤ ਕੋਲੋਂ ਆਇਆ। ਉਹ ਕਹਿਣ ਲੱਗਿਆ, ਠੀਕ ਆ। ਮੈਂ ਚਾਹ ਬਣਾ ਰਹੀ ਸੀ ਅਤੇ ਨਾਲ ਨਾਲ ਇਸ ਗੱਲ ਬਾਰੇ ਸੋਚ ਰਹੀ ਸੀ ਕਿ ਇਹ ਮੈਂ ਕੀ ਕਰ ਦਿੱਤਾ। ਮੈਂ ਉਸ ਟਾਈਮ ਦੇ ਨਜ਼ਾਰੇ ਲਈ ਸਭ ਕੁਝ ਭੁੱਲ ਗਈ। ਮੈਂ ਇਹ ਵੀ ਭੁੱਲ ਗਈ ਕਿ ਉਹ ਮੇਰਾ ਦਿਓਰ ਲੱਗਦਾ ਆ। ਮੈਨੂੰ ਕੀ ਹੋ ਗਿਆ ਸੀ? ਮੈਂ ਇਹੀ ਸੋਚਦੀ ਸੋਚਦੀ ਨੇ ਚਾਹ ਬਾਲ ਲਈ। ਸਾਰੀ ਚਾਹ ਉਬਲ ਗਈ ਅਤੇ ਗੈਸ 'ਤੇ ਪੈ ਗਈ। ਮੈਂ ਜਲਦੀ ਜਲਦੀ ਪੋਚਾ ਲਗਾਉਣ ਲੱਗੀ। ਮੈਂ ਸੋਚਣ ਲੱਗੀ ਕਿ ਅੱਜ ਸਭ ਕੁਝ ਮੇਰੇ ਹੱਥੋਂ ਖਰਾਬ ਹੋਈ ਜਾ ਰਿਹਾ। ਮੈਂ ਸੋਚਣ ਲੱਗੀ ਕਿ ਇਹ ਜੋ ਮੈਂ ਆਪਣੇ ਦਿਓਰ ਨਾਲ ਕਰਕੇ ਹਟੀ ਹਾਂ, ਇਹ ਪਿਆਰ ਸੀ ਜਾਂ ਫਿਰ ਇੱਕ ਖਿੱਚ ਸੀ ਜੋ ਸਾਨੂੰ ਦੋਵਾਂ ਨੂੰ ਇੱਕ ਦੂਜੇ ਵੱਲ ਖਿੱਚ ਕੇ ਲੈ ਗਈ। ਮੈਂ ਤਾਂ ਕਦੇ ਆਪਣੇ ਦਿਓਰ ਬਾਰੇ ਇੱਦਾਂ ਸੋਚਿਆ ਹੀ ਨਹੀਂ ਸੀ। ਉਹ ਵੀ ਮੈਨੂੰ ਭਾਬੀ ਭਾਬੀ ਕਰਦਾ ਰਹਿੰਦਾ ਸੀ। ਉਹਨੇ ਵੀ ਕਦੀ ਮੇਰੇ ਬਾਰੇ ਗਲਤ ਨਹੀਂ ਸੋਚਿਆ ਹੋਣਾ। ਸ਼ਾਇਦ ਸਾਡਾ ਦੋਵਾਂ ਦਾ ਇਸ ਗੱਲ ਵਿੱਚ ਕਸੂਰ ਨਹੀਂ ਹੋਣਾ। ਇਹ ਤਾਂ ਬਸ ਇੱਕ ਟਾਈਮ ਹੀ ਇੱਦਾਂ ਦਾ ਹੋ ਗਿਆ ਸੀ ਕਿ ਅਸੀਂ ਦੋਵੇਂ ਇੱਕ ਦੂਜੇ ਵੱਲ ਖਿੱਚੇ ਗਏ। ਮੈਂ ਇਸ ਤਰ੍ਹਾਂ ਦੀਆਂ ਸੋਚਾਂ ਆਪਣੇ ਮਨ ਵਿੱਚ ਸੋਚੀ ਜਾ ਰਹੀ ਸੀ ਅਤੇ ਇਕੱਲੀ ਹੀ ਗੱਲਾਂ ਕਰ ਰਹੀ ਸੀ। ਪਰ ਹੁਣ ਤਾਂ ਜੋ ਹੋਣਾ ਸੀ ਹੋ ਚੁੱਕਿਆ ਸੀ। ਮੈਂ ਜਲਦੀ ਜਲਦੀ ਫੋਨ ਚੁੱਕਿਆ ਅਤੇ ਆਪਣੇ ਦਿਓਰ ਨੂੰ ਲਾ ਲਿਆ। ਉਹ ਘਰ ਤੋਂ ਬਾਹਰ ਚਲਾ ਗਿਆ ਸੀ। ਮੈਂ ਉਹਨੂੰ ਫੋਨ ਲਾਇਆ ਤਾਂ ਉਹ ਕਹਿਣ ਲੱਗਿਆ, ਕੀ ਹੋਇਆ ਭਾਬੀ, ਬੜੀ ਜਲਦੀ ਫੋਨ ਕਰ ਲਿਆ? ਮੈਂ ਕਿਹਾ, ਇਹ ਗੱਲ ਕਿਸੇ ਨੂੰ ਨਾ ਦੱਸੀਂ, ਮੈਨੂੰ ਬੜਾ ਡਰ ਲੱਗ ਰਿਹਾ। ਉਹ ਕਹਿਣ ਲੱਗਿਆ, ਮੈਂ ਪਾਗਲ ਹਾਂ ਜੋ ਇਹ ਗੱਲ ਕਿਸੇ ਨੂੰ ਦੱਸੂੰਗਾ? ਤੁਸੀਂ ਫਿਕਰ ਨਾ ਕਰੋ, ਇਹ ਗੱਲ ਕਿਸੇ ਕੋਲ ਨਹੀਂ ਜਾਂਦੀ। ਬਸ ਤੁਸੀਂ ਮੈਨੂੰ ਇੰਨੀ ਵੱਡੀ ਖੁਸ਼ੀ ਦਿੱਤੀ ਆ, ਮੇਰੇ ਨਾਲ ਇੰਨਾ ਵਧੀਆ ਟਾਈਮ ਬਿਤਾਇਆ, ਮੈਨੂੰ ਬਹੁਤ ਵਧੀਆ ਲੱਗਿਆ। ਤੁਸੀਂ ਮੇਰੇ ਨਾਲ ਇਸ ਤਰ੍ਹਾਂ ਹੀ ਰਹੋ, ਬਸ ਮੈਂ ਕਿਸੇ ਕੋਲ ਕੋਈ ਗੱਲ ਨਹੀਂ ਕਰੂੰਗਾ। ਮੈਨੂੰ ਤਾਂ ਉਸ ਟਾਈਮ ਦਾ ਪਛਤਾਵਾ ਲੱਗ ਰਿਹਾ ਸੀ, ਪਰ ਉਹਨੂੰ ਕੋਈ ਪਛਤਾਵਾ ਨਹੀਂ ਸੀ। ਉਹ ਕਹਿਣ ਲੱਗਾ ਕਿ ਇਹ ਅੱਜ ਕੱਲ੍ਹ ਗੱਲਾਂ ਨੋਰਮਲ ਨੇ, ਕੁਝ ਨਹੀਂ ਹੁੰਦਾ। ਜਦੋਂ ਵੀ ਮੈਂ ਫਿਰ ਉਸ ਤੋਂ ਬਾਅਦ ਉਹਨੂੰ ਇਹ ਗੱਲ ਕਹਿੰਦੀ ਸੀ ਕਿ ਮੈਨੂੰ ਬੜਾ ਪਛਤਾਵਾ ਹੋ ਰਿਹਾ, ਤਾਂ ਉਹ ਕਹਿਣ ਲੱਗ ਜਾਂਦਾ ਸੀ, ਕੁਝ ਨਹੀਂ ਹੁੰਦਾ, ਤੁਸੀਂ ਪਛਤਾਵਾ ਨਾ ਕਰੋ, ਅੱਜ ਕੱਲ੍ਹ ਇਹ ਚੀਜ਼ਾਂ ਨੋਰਮਲ ਨੇ, ਨਾਲੇ ਆਪਾਂ ਤਾਂ ਦੋਵੇਂ ਇੱਕ ਘਰ ਵਿੱਚ ਰਹਿੰਦੇ ਹਾਂ, ਅੱਜ ਕੱਲ੍ਹ ਤਾਂ ਲੋਕ ਵਿਆਹ ਕਰਵਾ ਕੇ ਬਾਹਰ ਰਿਲੇਸ਼ਨ ਬਣਾਈ ਫਿਰਦੇ ਨੇ, ਤੁਸੀਂ ਐਵੇਂ ਇਹ ਗੱਲ ਨੂੰ ਇੰਨਾ ਨਾ ਸੋਚੋ। ਹੁਣ ਉਹ ਜਿੱਥੇ ਵੀ ਮੈਨੂੰ ਇਕੱਲੀ ਨੂੰ ਵੇਖ ਲੈਂਦਾ ਸੀ। ਮੈਂ ਰੌਲਾ ਵੀ ਨਹੀਂ ਪਾ ਸਕਦੀ ਸੀ ਅਤੇ ਮੈਂ ਕਿਸੇ ਨੂੰ ਕੁਝ ਦੱਸ ਵੀ ਨਹੀਂ ਸਕਦੀ ਸੀ, ਕਿਉਂਕਿ ਸਾਰੀਆਂ ਹੱਦਾਂ ਤਾਂ ਸਾਡੇ ਦੋਵਾਂ ਵਿੱਚ ਪਾਰ ਹੋ ਚੁੱਕੀਆਂ ਸੀ। ਬਾਕੀ ਜਦੋਂ ਮੈਨੂੰ ਫੜ ਲੈਂਦਾ ਸੀ ਤਾਂ ਮੈਨੂੰ ਆਟੋਮੈਟਿਕ ਪਤਾ ਨਹੀਂ ਕੀ ਹੋਣ ਲੱਗ ਜਾਂਦਾ ਸੀ, ਉਹ ਮੈਨੂੰ ਸ਼ਾਂਤੀ ਜਿਹੀ ਦੇਣ ਲੱਗ ਜਾਂਦਾ ਸੀ। ਉਹ ਮੇਰੇ ਇਸ ਤਰ੍ਹਾਂ ਹੱਥ ਫੇਰਦਾ ਸੀ ਕਿ ਮੈਂ ਆਪ ਹੀ ਗਰਮ ਹੋ ਜਾਂਦੀ ਸੀ ਅਤੇ ਜੋਸ਼ ਵਿੱਚ ਆ ਜਾਂਦੀ ਸੀ। ਮੈਂ ਉਹਨੂੰ ਰੋਕ ਨਹੀਂ ਪਾਉਂਦੀ ਸੀ। ਅਸੀਂ ਦੋਵੇਂ ਇਹ ਸਭ ਕਰਨ ਲੱਗ ਪੈਂਦੇ ਸੀ। ਮੇਰਾ ਘਰ ਵਾਲਾ ਤਾਂ ਜ਼ਿਆਦਾਤਰ ਦੁਕਾਨ 'ਤੇ ਹੀ ਹੁੰਦਾ ਸੀ, ਇਸ ਕਰਕੇ ਮੇਰਾ ਦਿਓਰ ਜਿਸ ਦਿਨ ਦਿਲ ਕਰਦਾ ਸੀ ਉਸ ਦਿਨ ਛੁੱਟੀ ਕਰ ਲੈਂਦਾ ਅਤੇ ਘਰ ਵਿੱਚ ਰਹਿ ਕੇ ਸਾਰਾ ਦੁਪਹਿਰਾ ਮੇਰੇ ਨਾਲ ਕਮਰੇ ਵਿੱਚ ਬਿਤਾਉਂਦਾ ਸੀ, ਕਿਉਂਕਿ ਮੇਰੀ ਸੱਸ ਕਈ ਵਾਰ ਸ਼ਹਿਰ ਦਵਾਈ ਲੈਣ ਚਲੀ ਜਾਂਦੀ ਸੀ ਜਾਂ ਫਿਰ ਕਿਸੇ ਦੇ ਘਰ ਚਲੀ ਜਾਂਦੀ ਸੀ। ਉਸ ਟਾਈਮ ਤਾਂ ਮੇਰਾ ਦਿਓਰ ਪੂਰਾ ਪੂਰਾ ਫਾਇਦਾ ਲੈਂਦਾ ਸੀ। ਹੁਣ ਤਾਂ ਮੈਨੂੰ ਵੀ ਆਪਣੇ ਦਿਓਰ ਦਾ ਚਸਕਾ ਜਿਹਾ ਪੈ ਗਿਆ ਸੀ। ਮੈਂ ਵੀ ਉਹਦੇ ਨਾਲ ਪੈਣ ਲਈ ਇੱਕ ਮਿੰਟ 'ਚ ਤਿਆਰ ਹੋ ਜਾਂਦੀ ਸੀ, ਕਿਉਂਕਿ ਮੈਨੂੰ ਵੀ ਕੋਈ ਫਰਕ ਨਹੀਂ ਪੈਂਦਾ ਸੀ।
ਮੇਰੇ ਘਰ ਵਾਲੇ ਨਾਲ ਮੈਨੂੰ ਉਹ ਨਜ਼ਾਰਾ ਨਹੀਂ ਆਉਂਦਾ ਜੋ ਮੈਨੂੰ ਆਪਣੇ ਦਿਓਰ ਨਾਲ ਆਉਂਦਾ ਸੀ। ਪਤਾ ਨਹੀਂ ਕਿਉਂ ਮੈਂ ਉਹਦੇ ਵੱਲ ਖਿੱਚੀ ਜਾ ਰਹੀ ਸੀ। ਹੁਣ ਤਾਂ ਜਦੋਂ ਵੀ ਮੇਰੀ ਸੱਸ ਮੇਰੇ ਦਿਓਰ ਦੇ ਵਿਆਹ ਦੀਆਂ ਗੱਲਾਂ ਕਰਦੀ ਸੀ ਤਾਂ ਮੈਨੂੰ ਜੈਲਸੀ ਜਿਹੀ ਫੀਲ ਹੋਣ ਲੱਗ ਜਾਂਦੀ ਸੀ। ਮੈਂ ਹੁਣ ਹਮੇਸ਼ਾ ਇਹੀ ਚਾਹੁੰਦੀ ਸੀ ਕਿ ਮੇਰਾ ਦਿਓਰ ਸਾਰੀ ਉਮਰ ਮੇਰਾ ਹੀ ਬਣ ਕੇ ਰਹੇ ਅਤੇ ਸਾਰੀ ਜ਼ਿੰਦਗੀ ਮੈਂ ਇਸ ਤਰ੍ਹਾਂ ਹੀ ਉਹਦੇ ਨਾਲ ਟਾਈਮ ਬਿਤਾਉਂਦੀ ਰਹਾਂ। ਇੱਕ ਦਿਨ ਮੇਰਾ ਘਰ ਵਾਲਾ ਮੈਨੂੰ ਦੱਸਣ ਲੱਗਾ ਕਿ ਮੈਨੂੰ ਇੱਕ ਕੰਪਨੀ ਵੱਲੋਂ ਟੂਰ ਮਿਲਿਆ, ਮੈਂ ਆਪਣੇ ਦੋਸਤਾਂ ਨਾਲ ਘੁੰਮਣ ਜਾਣਾ। ਮੈਂ ਉਹਨੂੰ ਕਿਹਾ ਕਿ ਮੈਨੂੰ ਤਾਂ ਕਿਤੇ ਲੈ ਕੇ ਨਹੀਂ ਗਏ। ਉਹ ਕਹਿਣ ਲੱਗਿਆ, ਇਹ ਫੈਮਿਲੀ ਟੂਰ ਨਹੀਂ ਹੈ, ਇਹ ਸਿਰਫ ਅਸੀਂ ਮੁੰਡੇ ਮੁੰਡੇ ਹੀ ਜਾ ਸਕਦੇ ਹਾਂ। ਮੈਂ ਕਿਹਾ, ਠੀਕ ਹੈ, ਚਲੇ ਜਾਓ। ਮੇਰਾ ਘਰ ਵਾਲਾ ਹਰ ਗੱਲ ਮੈਨੂੰ ਪੁੱਛ ਕੇ ਹੀ ਕਰਦਾ ਸੀ। ਉਹ ਮੈਨੂੰ ਬੜਾ ਪਿਆਰ ਕਰਦਾ ਸੀ, ਪਰ ਮੈਂ ਆਪਣੇ ਦਿਓਰ ਵੱਲ ਜ਼ਿਆਦਾ ਆਕਰਸ਼ਿਤ ਹੋਣ ਲੱਗ ਪਈ ਸੀ ਕਿਉਂਕਿ ਮੈਨੂੰ ਉਹਦਾ ਲਾਲਚ ਜਿਹਾ ਪੈ ਗਿਆ ਸੀ। ਮੇਰਾ ਘਰ ਵਾਲਾ ਅਗਲੇ ਦਿਨ 2-3 ਦਿਨ ਲਈ ਘੁੰਮਣ ਚਲਾ ਗਿਆ। ਮੇਰਾ ਦਿਓਰ ਮੈਨੂੰ ਕਹਿਣ ਲੱਗਾ ਕਿ ਹੁਣ ਤਾਂ ਰਾਤ ਵੀ ਮੈਂ ਤੇਰੇ ਨਾਲ ਹੀ ਬਿਤਾਊਂਗਾ। ਮੇਰੇ ਦਿਲ ਵਿੱਚ ਵੀ ਬੜਾ ਚਾਅ ਸੀ। ਮੈਂ ਉੱਪਰੋਂ ਉੱਪਰੋਂ ਉਹਨੂੰ ਕਹਿਣ ਲੱਗੀ, ਨਹੀਂ ਨਹੀਂ, ਰਹਿਣ ਦੇ, ਮੰਮੀ ਨੂੰ ਪਤਾ ਲੱਗ ਜੂਗਾ। ਉਹ ਕਹਿਣ ਲੱਗਿਆ, ਕੁਝ ਨਹੀਂ ਹੁੰਦਾ। ਪਰ ਮੈਂ ਉਹਨੂੰ ਵਾਰ-ਵਾਰ ਕਹਿਣ ਲੱਗੀ, ਨਹੀਂ ਨਹੀਂ, ਮੈਨੂੰ ਡਰ ਲੱਗਦਾ ਆ। ਉਹ ਕਹਿਣ ਲੱਗਾ, ਠੀਕ ਆ, ਤੇਰੀ ਮਰਜ਼ੀ ਆ। ਜਦੋਂ ਉਹਨੇ ਇੰਨੀ ਗੱਲ ਕਹਿ ਦਿੱਤੀ ਤਾਂ ਮੈਂ ਬੜਾ ਪਛਤਾ ਰਹੀ ਸੀ ਕਿ ਮੈਂ ਇਕੱਲੀ ਰਾਤਾਂ ਕਿਵੇਂ ਕੱਟੂੰਗੀ। ਮੈਂ ਸੋਚਿਆ ਕਿ ਚੱਲ ਮੈਂ ਹੀ ਉਹਦੇ ਕਮਰੇ ਵਿੱਚ ਰਾਤ ਨੂੰ ਚਲੀ ਜਾਊਂਗੀ। ਜਦੋਂ ਰਾਤ ਹੋ ਗਈ ਤਾਂ ਉਹ ਸੱਚਮੁੱਚ ਹੀ ਮੇਰੇ ਕਮਰੇ ਵਿੱਚ ਨਾ ਆਇਆ, ਨਾ ਹੀ ਉਹਨੇ ਮੈਨੂੰ ਕੋਈ ਫੋਨ ਕੀਤਾ। ਜਦੋਂ ਮੇਰੀ ਸੱਸ ਅਤੇ ਸਹੁਰਾ ਦੂਸਰੇ ਕਮਰੇ ਵਿੱਚ ਸੌਂ ਗਏ, ਮੈਂ ਉਹਨਾਂ ਨੂੰ ਬਾਹਰੋਂ ਕੁੰਡਾ ਲਾ ਕੇ ਆਪਣੇ ਦਿਓਰ ਦੇ ਕਮਰੇ ਵਿੱਚ ਨਾਈਟ ਸੂਟ ਪਾ ਕੇ ਚਲੀ ਗਈ। ਮੈਂ ਆਪਣੇ ਵਾਲ ਖੁੱਲ੍ਹੇ ਰੱਖੇ ਹੋਏ ਸੀ। ਜਦੋਂ ਮੈਂ ਉਹਦੇ ਕਮਰੇ ਵਿੱਚ ਗਈ, ਉਹ ਮੈਨੂੰ ਕਹਿਣ ਲੱਗਿਆ ਕਿ ਸੱਚਮੁੱਚ ਤੂੰ ਤਾਂ ਪਰੀ ਲੱਗਦੀ ਆਂ। ਉਹ ਮੈਨੂੰ ਕਹਿਣ ਲੱਗਿਆ, ਮੈਨੂੰ ਪਤਾ ਸੀ ਤੂੰ ਵੀ ਮੇਰੇ ਬਿਨਾਂ ਰਾਤ ਕਿੱਥੇ ਕੱਟ ਪਾਏਂਗੀ, ਇੰਨਾ ਵਧੀਆ ਮੌਕਾ ਤੂੰ ਨਹੀਂ ਛੱਡੇਂਗੀ। ਉਹਨੇ ਮੈਨੂੰ ਫੜ ਕੇ ਆਪਣੇ 'ਤੇ ਪਾ ਲਿਆ। ਅਸੀਂ ਦੋਵੇਂ ਜਣੇ ਆਪਣਾ ਆਪ ਖੋ ਬੈਠੇ ਅਤੇ ਸਾਰੀ ਰਾਤ ਅਸੀਂ ਦੋਵਾਂ ਨੇ ਇੱਕ ਦੂਜੇ ਨਾਲ ਨਜ਼ਾਰਾ ਲਿਆ। ਮੈਂ ਆਪਣੇ ਦਿਓਰ ਨੂੰ ਕਿਹਾ ਕਿ ਤੂੰ ਤਾਂ ਪਤਾ ਨਹੀਂ ਮੇਰੇ 'ਤੇ ਕੀ ਜਾਦੂ ਕਰ ਦਿੱਤਾ, ਮੈਂ ਤਾਂ ਤੇਰੇ ਵੱਲ ਭੱਜੀ ਭੱਜੀ ਆਉਂਦੀ ਹਾਂ। ਹੁਣ ਤਾਂ ਮੈਨੂੰ ਇਸ ਗੱਲ ਤੋਂ ਵੀ ਜੈਲਸੀ ਹੋ ਜਾਂਦੀ ਹੈ ਕਿ ਮੰਮੀ ਤੇਰਾ ਵਿਆਹ ਕਿਤੇ ਹੋਰ ਕਰ ਦੂਗੀ। ਹੁਣ ਤਾਂ ਮੇਰਾ ਦਿਲ ਕਰਦਾ ਕਿ ਸਾਰੀ ਜ਼ਿੰਦਗੀ ਤੂੰ ਮੇਰੇ ਨਾਲ ਹੀ ਰਹੇ। ਮੇਰਾ ਦਿਓਰ ਕਹਿਣ ਲੱਗਿਆ, ਅੱਛਾ, ਇਹਦਾ ਮਤਲਬ ਤੂੰ ਮੈਨੂੰ ਪਿਆਰ ਕਰਨ ਲੱਗ ਗਈ? ਮੈਂ ਕਿਹਾ, ਹਾਂ। ਮੈਂ ਉਹਨੂੰ ਕਿਹਾ ਕਿ ਤੂੰ ਨਹੀਂ ਮੈਨੂੰ ਪਿਆਰ ਕਰਦਾ? ਉਹ ਕਹਿਣ ਲੱਗਿਆ ਕਿ ਕਰਦਾ ਤਾਂ ਹੀ ਤਾਂ ਤੇਰੇ ਨਾਲ ਪਿਆ, ਨਹੀਂ ਤਾਂ ਆਪਣੇ ਭਰਾ ਨੂੰ ਧੋਖਾ ਦੇਣ ਨੂੰ ਮੇਰਾ ਕਿਹੜਾ ਦਿਲ ਕਰਦਾ ਸੀ। ਮੇਰਾ ਘਰ ਵਾਲਾ 3 ਦਿਨ ਘਰ ਨਹੀਂ ਆਇਆ। 3 ਦਿਨ ਅਸੀਂ ਦੋਵੇਂ ਅੱਧੀ ਰਾਤ ਤੱਕ ਇਕੱਠੇ ਪਏ ਰਹਿੰਦੇ ਸੀ। ਕਈ ਵਾਰ ਤਾਂ ਸਾਨੂੰ ਸਵੇਰ ਹੋ ਜਾਂਦੀ ਸੀ। ਘਰ ਵਿੱਚ ਬਥੇਰੇ ਮੌਕੇ ਮਿਲਦੇ ਸੀ। ਜਦੋਂ ਦੋਵੇਂ ਅਸੀਂ ਇਕੱਲੇ ਘਰ ਹੁੰਦੇ ਸੀ ਤਾਂ ਅਸੀਂ ਉਹ ਮੌਕਾ ਛੱਡਦੇ ਨਹੀਂ ਸੀ। ਮੈਨੂੰ ਬੜਾ ਡਰ ਲੱਗਦਾ ਸੀ ਕਿ ਕਿਤੇ ਮੇਰੇ ਘਰ ਵਾਲੇ ਨੂੰ ਉਸ ਗੱਲ ਦਾ ਪਤਾ ਨਾ ਲੱਗ ਜਾਵੇ, ਪਰ ਮੇਰਾ ਘਰ ਵਾਲਾ ਕਦੇ ਵੀ ਮੇਰੇ 'ਤੇ ਸ਼ੱਕ ਨਹੀਂ ਕਰਦਾ ਸੀ, ਕਿਉਂਕਿ ਉਹਨੂੰ ਹਮੇਸ਼ਾ ਲੱਗਦਾ ਸੀ ਕਿ ਮੈਂ ਆਪਣੇ ਦਿਓਰ ਨੂੰ ਉੱਦਾਂ ਹੀ ਮਜ਼ਾਕ ਕਰਦੀ ਰਹਿੰਦੀ ਹਾਂ, ਕਿਉਂਕਿ ਮੇਰੇ ਘਰ ਵਾਲੇ ਸਾਹਮਣੇ ਅਸੀਂ ਕਦੇ ਵੀ ਇਕੱਠੇ ਨਹੀਂ ਬੈਠੇ ਸੀ। ਜਦੋਂ ਮੇਰੇ ਘਰ ਵਾਲਾ ਕੋਲ ਹੁੰਦਾ ਸੀ, ਉਦੋਂ ਹੀ ਮੇਰਾ ਦਿਓਰ ਕੋਲ ਬੈਠ ਕੇ ਥੋੜ੍ਹਾ ਬਹੁਤ ਮਜ਼ਾਕ ਕਰਦਾ ਰਹਿੰਦਾ ਸੀ। ਕਿਸੇ ਨੂੰ ਸਾਡੇ 'ਤੇ ਕੋਈ ਸ਼ੱਕ ਨਹੀਂ ਸੀ। ਇੱਕ ਦਿਨ ਮੇਰੇ ਦਿਓਰ ਨੂੰ ਰਿਸ਼ਤਾ ਕਰਾਉਣ ਲਈ ਇੱਕ ਵਿਚੋਲਣ ਪਿੰਡ ਵਿੱਚੋਂ ਘਰ ਆਈ। ਉਦੋਂ ਮੇਰਾ ਘਰ ਵਾਲਾ ਅਤੇ ਮੇਰੀ ਸੱਸ ਸਹੁਰਾ ਵੀ ਘਰ ਨਹੀਂ ਸੀ। ਮੇਰਾ ਦਿਓਰ ਵੀ ਕਾਲਜ ਗਿਆ ਹੋਇਆ ਸੀ। ਉਹ ਬੁੜੀ ਮੈਨੂੰ ਰਿਸ਼ਤੇ ਬਾਰੇ ਦੱਸ ਪਾਉਣ ਲੱਗੀ। ਮੈਂ ਉਹਨੂੰ ਕਿਹਾ ਕਿ ਮੰਮੀ ਤਾਂ ਸ਼ਹਿਰ ਗਈ ਹੋਈ ਆ। ਉਹਨੇ ਜਦੋਂ ਮੈਨੂੰ ਰਿਸ਼ਤੇ ਬਾਰੇ ਦੱਸ ਪਾਈ ਤਾਂ ਮੈਂ ਉਹਨੂੰ ਸਾਫ਼ ਹੀ ਜਵਾਬ ਦਿੱਤਾ, ਕਿਉਂਕਿ ਮੈਨੂੰ ਬੜਾ ਗੁੱਸਾ ਆਇਆ ਸੀ। ਮੇਰੇ ਕੋਲੋਂ ਹੁਣ ਇਹ ਗੱਲ ਬਰਦਾਸ਼ਤ ਨਹੀਂ ਹੁੰਦੀ ਸੀ ਕਿ ਉਹ ਕਿਸੇ ਹੋਰ ਦਾ ਹੋਵੇ।
ਕਿਉਂਕਿ ਸਾਰੀ ਜ਼ਿੰਦਗੀ ਮੈਂ ਉਹਨੂੰ ਆਪਣਾ ਬਣਾ ਕੇ ਰੱਖਣਾ ਚਾਹੁੰਦੀ ਸੀ। ਮੈਂ ਉਸ ਬੁੜੀ ਨੂੰ ਕਿਹਾ ਕਿ ਅਸੀਂ ਤਾਂ ਅਜੇ ਰਿਸ਼ਤਾ ਕਰਦੇ ਹੀ ਨਹੀਂ ਆ, ਉਹ ਤਾਂ ਅਜੇ ਪੜ੍ਹਦਾ ਆ, ਇਸ ਕਰਕੇ ਤੁਸੀਂ ਉਹਨੂੰ ਰਿਸ਼ਤਾ ਕਰਾਉਣ ਬਾਰੇ ਨਾ ਸੋਚੋ। ਉਹ ਬੁੜੀ ਵਾਪਸ ਚਲੀ ਗਈ ਅਤੇ ਅਗਲੇ ਦਿਨ ਉਹਨੇ ਇਹ ਗੱਲ ਮੇਰੀ ਸੱਸ ਨੂੰ ਦੱਸ ਦਿੱਤੀ। ਮੇਰੀ ਸੱਸ ਕਹਿਣ ਲੱਗੀ, ਲੈ ਜੇ ਕੁੜੀ ਚੰਗੀ ਸੀ ਤਾਂ ਅਸੀਂ ਰਿਸ਼ਤਾ ਲੈ ਲਵਾਂਗੇ, ਹੁਣ ਸਾਡਾ ਛੋਟਾ ਮੁੰਡਾ ਕਿਹੜਾ ਨਿਆਣਾ ਆ, ਉਹਨੂੰ ਅਸੀਂ ਵਿਆਹ ਲਵਾਂਗੇ। ਪਰ ਜਦੋਂ ਬੁੜੀ ਨੇ ਦੱਸਿਆ ਕਿ ਤੇਰੀ ਨੂੰਹ ਨੇ ਜਵਾਬ ਦੇ ਦਿੱਤਾ, ਤਾਂ ਉਹ ਕਹਿਣ ਲੱਗੀ ਕਿ ਲੈ ਉਹਨੇ ਮੇਰੇ ਨਾਲ ਸਲਾਹ ਵੀ ਨਹੀਂ ਕੀਤੀ ਅਤੇ ਜਵਾਬ ਵੀ ਦੇ ਦਿੱਤਾ। ਮੇਰੀ ਸੱਸ ਮੈਨੂੰ ਇਹ ਗੱਲ ਪੁੱਛਣ ਲੱਗੀ ਕਿ ਤੂੰ ਜਵਾਬ ਕਿਉਂ ਦੇ ਦਿੱਤਾ? ਮੈਂ ਆਪਣੀ ਸੱਸ ਨੂੰ ਕਿਹਾ ਕਿ ਅਜੇ ਮੁੰਡਾ ਪੜ੍ਹਦਾ, ਤੁਸੀਂ ਇੰਨੀ ਜਲਦੀ ਕਿਉਂ ਵਿਆਹ ਦੀ ਕਰਦੇ ਹੋ, ਉਹਨੂੰ ਪੜ੍ਹਾਈ ਕਰ ਲੈਣ ਦਿਓ। ਮੰਮੀ ਮੈਨੂੰ ਕਹਿਣ ਲੱਗੀ, ਤੈਨੂੰ ਪਤਾ ਹੀ ਆ ਉਹ ਕਿੰਨਾ ਕੁ ਹੁਸ਼ਿਆਰ ਆ, ਉਹ ਤਾਂ ਬਸ ਗੇੜੇ ਕੱਢ ਕੇ ਆ ਜਾਂਦਾ, ਉਹਨੇ ਕਿਹੜਾ ਪੜ੍ਹਨਾ, ਚੁੱਪ ਕਰਕੇ ਕੋਈ ਬਾਹਰਲੀ ਕੁੜੀ ਵੇਖ ਕੇ ਉਹਦਾ ਰਿਸ਼ਤਾ ਕਰ ਦਿੰਦੇ ਹਾਂ, ਤੁਸੀਂ ਦੋਵੇਂ ਇੱਧਰ ਰਹਿ ਲਿਓ ਅਤੇ ਉਹ ਆਪਣੀ ਘਰ ਵਾਲੀ ਨਾਲ ਬਾਹਰ ਚਲਾ ਜਾਊਗਾ, ਕਿਉਂਕਿ ਉਹ ਬੁੜੀ ਬਾਹਰਲੀ ਕੁੜੀ ਦਾ ਰਿਸ਼ਤਾ ਕਰਵਾਉਂਦੀ ਸੀ। ਜਦੋਂ ਇਹ ਗੱਲ ਮੇਰੇ ਦਿਓਰ ਨੂੰ ਪਤਾ ਲੱਗੀ ਤਾਂ ਮੇਰਾ ਦਿਓਰ ਕਹਿਣ ਲੱਗਾ ਕਿ ਮੰਮੀ ਮੈਂ ਸੱਚੀ ਅਜੇ ਵਿਆਹ ਨਹੀਂ ਕਰਵਾਉਣਾ, ਮੈਂ ਅਜੇ ਘੁੰਮਣਾ ਫਿਰਨਾ ਚਾਹੁੰਦਾ। ਸ਼ਾਇਦ ਮੇਰਾ ਦਿਓਰ ਇਹ ਸੋਚਦਾ ਹੋਣਾ ਕਿ ਮੈਨੂੰ ਆਪਣੀ ਭੁੱਖ ਮਿਟਾਉਣ ਲਈ ਤਾਂ ਮਿਲ ਗਈ ਆ, ਇੰਨੀ ਛੇਤੀ ਵਿਆਹ ਕਰਵਾ ਕੇ ਕੀ ਲੈਣਾ। ਮੈਂ ਉਹਨੂੰ ਹਮੇਸ਼ਾ ਇੱਕੋ ਗੱਲ ਕਹਿੰਦੀ ਰਹਿੰਦੀ ਸੀ ਕਿ ਬਾਹਰ ਕਾਲਜ ਵਿੱਚ ਕੋਈ ਆਪਣੀ ਗਰਲਫਰੈਂਡ ਨਾ ਬਣਾ ਲਵੀਂ, ਮੇਰੇ ਕੋਲੋਂ ਇਹ ਗੱਲ ਬਰਦਾਸ਼ਤ ਨਹੀਂ ਹੋਣੀ, ਮੈਂ ਤੇਰਾ ਕਤਲ ਕਰ ਦੂੰਗੀ। ਉਹ ਹੱਸਣ ਲੱਗ ਜਾਂਦਾ ਸੀ। ਉਹ ਮੈਨੂੰ ਕਹਿਣ ਲੱਗ ਜਾਂਦਾ ਕਿ ਤੂੰ ਤਾਂ ਮੇਰੀ ਚੰਗੀ ਹੀ ਦੀਵਾਨੀ ਹੋ ਗਈ, ਤੂੰ ਤਾਂ ਮੈਨੂੰ ਮਾਰਨ 'ਤੇ ਤੁਲ ਗਈ। ਸੱਚੀ ਉਹਦਾ ਪਿਆਰ ਮੇਰੇ ਸਿਰ ਚੜ੍ਹ ਗਿਆ ਸੀ। ਮੈਂ ਬਸ ਇਹੀ ਸੋਚਦੀ ਰਹਿੰਦੀ ਸੀ ਕਿ ਮੈਂ ਉਹਨੂੰ ਕਿਸੇ ਦਾ ਹੋਰ ਨਹੀਂ ਹੋਣ ਦੇਣਾ। ਇੱਕ ਦਿਨ ਅਸੀਂ ਦੋਵੇਂ ਦੁਪਹਿਰ ਵੇਲੇ ਮੇਰੇ ਕਮਰੇ ਵਿੱਚ ਪਿਆਰ ਕਰ ਰਹੇ ਸੀ। ਸਾਡਾ ਦਰਵਾਜ਼ਾ ਥੋੜ੍ਹਾ ਜਿਹਾ ਢੋਇਆ ਹੋਇਆ ਸੀ। ਮੇਰੀ ਸੱਸ ਆਪਣੇ ਕਮਰੇ ਵਿੱਚ ਸੁੱਤੀ ਪਈ ਸੀ। ਅਚਾਨਕ ਹੀ ਮੇਰੀ ਸੱਸ ਹੌਲੀ ਹੌਲੀ ਉੱਠ ਕੇ ਪਤਾ ਨਹੀਂ ਕਦੋਂ ਆ ਗਈ ਅਤੇ ਦਰਵਾਜ਼ਾ ਖੋਲ੍ਹ ਦਿੱਤਾ ਅਤੇ ਅਸੀਂ ਦੋਵੇਂ ਬੈੱਡ 'ਤੇ ਇਕੱਠੇ ਪਏ ਸੀ। ਜਦੋਂ ਮੇਰੀ ਸੱਸ ਨੇ ਸਾਨੂੰ ਵੇਖਿਆ ਤਾਂ ਮੇਰੀ ਸੱਸ ਕਹਿਣ ਲੱਗੀ, ਆਖਿਰ ਉਹ ਗੱਲ ਸੱਚ ਆ ਜਿਹਦਾ ਮੈਨੂੰ ਸ਼ੱਕ ਸੀ। ਇੱਕ ਦਿਨ ਪਹਿਲਾਂ ਵੀ ਮੈਨੂੰ ਇਹ ਸ਼ੱਕ ਪਿਆ ਸੀ ਕਿ ਜਿਸ ਦਿਨ ਮੁੰਡਾ ਘਰ ਹੁੰਦਾ ਤੂੰ ਕਮਰੇ ਦੀ ਕੁੰਡੀ ਕਿਉਂ ਲਾਉਂਦੀ ਆ। ਮੈਨੂੰ ਸ਼ੱਕ ਤਾਂ ਹੈਗਾ ਸੀ, ਪਰ ਅੱਜ ਮੇਰਾ ਸ਼ੱਕ ਯਕੀਨ ਵਿੱਚ ਬਦਲ ਗਿਆ। ਉਹ ਮੈਨੂੰ ਲਾਹਨਤਾਂ ਪਾਉਣ ਲੱਗੀ ਕਿ ਤੈਨੂੰ ਸ਼ਰਮ ਨਹੀਂ ਆਈ ਇਹੋ ਜਿਹਾ ਕੰਮ ਕਰਦੀ ਨੂੰ, ਤੂੰ ਇੱਕ ਵਾਰ ਵੀ ਆਪਣੇ ਘਰ ਵਾਲੇ ਬਾਰੇ ਨਹੀਂ ਸੋਚਿਆ। ਇੰਨੇ ਟਾਈਮ ਤੱਕ ਮੇਰਾ ਘਰ ਵਾਲਾ ਵੀ ਘਰ ਦੁਪਹਿਰ ਦੀ ਰੋਟੀ ਖਾਣ ਲਈ ਆ ਗਿਆ। ਉਹ ਕਹਿਣ ਲੱਗਾ, ਕੀ ਹੋਇਆ? ਮੇਰੀ ਸੱਸ ਨੇ ਸਭ ਕੁਝ ਦੱਸ ਦਿੱਤਾ ਅਤੇ ਮੇਰਾ ਘਰ ਵਾਲਾ ਮੈਨੂੰ ਕਹਿਣ ਲੱਗਾ, ਮੇਰੇ ਪਿਆਰ ਵਿੱਚ ਕਿੱਥੇ ਕਮੀ ਰਹਿ ਗਈ ਸੀ ਜੋ ਤੂੰ ਇਹ ਸਭ ਕੀਤਾ? ਉਹ ਆਪਣੇ ਭਰਾ ਨੂੰ ਕਹਿਣ ਲੱਗਿਆ, ਚੱਲ ਇਹ ਤਾਂ ਫਿਰ ਵੀ ਬੇਗਾਨੀ ਧੀ ਸੀ, ਤੂੰ ਤਾਂ ਮੇਰਾ ਆਪਣਾ ਸੀ, ਤੂੰ ਵੀ ਮੇਰੇ ਨਾਲ ਧੋਖਾ ਕਰ ਦਿੱਤਾ। ਉਹ ਸਾਨੂੰ ਦੋਵਾਂ ਨੂੰ ਬਹੁਤ ਲਾਹਨਤਾਂ ਪਾ ਰਹੇ ਸੀ। ਮੇਰਾ ਘਰ ਵਾਲਾ ਮੈਨੂੰ ਕਹਿਣ ਲੱਗਿਆ ਕਿ ਮੈਂ ਤਾਂ ਇਹਨੂੰ ਨਹੀਂ ਰੱਖਣਾ। ਉਹ ਮੇਰੇ ਦਿਓਰ ਨੂੰ ਕਹਿਣ ਲੱਗਿਆ, ਹੁਣ ਤੂੰ ਇਹਦੇ ਜੋਗਾ ਹੀ ਰਹੇਂਗਾ, ਮੈਂ ਤੈਨੂੰ ਇਸ ਘਰ ਵਿੱਚ ਇੱਕ ਮਿੰਟ ਨਹੀਂ ਬਰਦਾਸ਼ਤ ਕਰੂੰਗਾ। ਉਹਨਾਂ ਦੋਵਾਂ ਨੇ ਸਾਨੂੰ ਕਹਿ ਦਿੱਤਾ ਕਿ ਚੁੱਪਚਾਪ ਘਰੋਂ ਚਲੇ ਜਾਓ, ਨਹੀਂ ਤਾਂ ਇੱਥੇ ਬਹੁਤ ਰੌਲਾ ਪਊਗਾ। ਮੇਰੇ ਸਹੁਰੇ ਨੇ ਮੇਰੇ ਦਿਓਰ ਨੂੰ ਬੜਾ ਕੁੱਟਿਆ। ਮੇਰਾ ਦਿਓਰ ਵੀ ਕਿਸੇ ਨਾਲ ਅੱਖ ਵਿੱਚ ਅੱਖ ਨਹੀਂ ਪਾ ਰਿਹਾ ਸੀ। ਮੈਂ ਸੋਚ ਰਹੀ ਸੀ ਕਿ ਮੈਂ ਆਪਣੇ ਦਿਓਰ ਨਾਲ ਇਸ ਘਰ ਵਿੱਚੋਂ ਚਲੀ ਜਾਊਂਗੀ, ਚੱਲ ਮੇਰੇ ਕੋਲੇ ਸਹਾਰਾ ਹੈਗਾ। ਉਹਨਾਂ ਨੇ ਮੇਰੇ ਪੇਕਿਆਂ ਨੂੰ ਵੀ ਸਭ ਕੁਝ ਫੋਨ ਕਰਕੇ ਦੱਸ ਦਿੱਤਾ। ਮੇਰੇ ਪੇਕੇ ਇਸ ਗੱਲ 'ਤੇ ਯਕੀਨ ਨਹੀਂ ਕਰ ਰਹੇ ਸੀ। ਜਦੋਂ ਮੇਰੇ ਦਿਓਰ ਨੂੰ ਘਰੋਂ ਜਾਣ ਲਈ ਕਹਿ ਦਿੱਤਾ, ਮੈਂ ਵੀ ਆਪਣਾ ਘਰੋਂ ਜਾਣ ਲਈ ਤਿਆਰ ਹੋ ਗਈ ਅਤੇ ਮੈਂ ਆਪਣੇ ਦਿਓਰ ਨੂੰ ਕਿਹਾ, ਚੱਲ ਕੋਈ ਗੱਲ ਨਹੀਂ, ਇੱਕ ਦਿਨ ਤਾਂ ਇਹ ਗੱਲ ਦਾ ਪਤਾ ਲੱਗਣਾ ਹੀ ਸੀ। ਉਹ ਮੈਨੂੰ ਕਹਿਣ ਲੱਗਿਆ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ, ਮੈਨੂੰ ਆਪਣਾ ਪਰਿਵਾਰ ਜ਼ਰੂਰੀ ਆ। ਉਹ ਘਰਦਿਆਂ ਕੋਲੋਂ ਮਾਫੀ ਮੰਗਣ ਲੱਗਾ, ਪਰ ਘਰਦਿਆਂ ਨੇ ਉਹਨੂੰ ਮਾਫ ਨਹੀਂ ਕੀਤਾ ਅਤੇ ਘਰੋਂ ਕੱਢ ਦਿੱਤਾ।
ਉਹਨੇ ਮੈਨੂੰ ਸਾਫ਼ ਮਨ੍ਹਾ ਕਰ ਦਿੱਤਾ ਕਿ ਮੈਂ ਤੇਰੀ ਭੁੱਖ ਮਿਟਾਉਂਦਾ ਸੀ, ਮੈਨੂੰ ਹੋਰ ਕੁਝ ਨਹੀਂ ਸੀ। ਮਤਲਬ ਉਹ ਮੈਨੂੰ ਪਿਆਰ ਨਹੀਂ ਕਰਦਾ ਸੀ, ਉਹ ਸਿਰਫ ਆਪਣੀ ਲੋੜ ਪੂਰੀ ਕਰਦਾ ਸੀ। ਹੁਣ ਮੇਰੇ ਕੋਲ ਜਾਣ ਲਈ ਕੋਈ ਟਿਕਾਣਾ ਨਹੀਂ ਸੀ। ਮੇਰੇ ਘਰਦਿਆਂ ਨੇ ਫਿਰ ਵੀ ਮੈਨੂੰ ਆਪਣੇ ਘਰ ਰੱਖ ਲਿਆ। ਜਦੋਂ ਮੈਂ ਘਰ ਚਲੀ ਗਈ ਤਾਂ ਉਹ ਮੈਨੂੰ ਬੜਾ ਤਾਨੇ ਮਿਹਣੇ ਦੇ ਰਹੇ ਸੀ, ਪਰ ਫਿਰ ਵੀ ਮੈਂ ਉਹਨਾਂ ਦੀ ਸੀ, ਉਹਨਾਂ ਨੂੰ ਰੱਖਣਾ ਹੀ ਪੈਣਾ ਸੀ। ਮੇਰਾ ਦਿਓਰ ਆਪਣੀ ਰਿਸ਼ਤੇਦਾਰੀ 'ਚ ਚਲਾ ਗਿਆ। ਮੈਂ ਆਪਣੇ ਘਰ ਜਾ ਕੇ ਵੀ ਆਪਣੇ ਦਿਓਰ ਨੂੰ ਫੋਨ ਕਰਦੀ ਰਹੀ, ਪਰ ਮੇਰੇ ਦਿਓਰ ਨੇ ਮੇਰੇ ਨਾਲ ਕਦੇ ਗੱਲ ਨਾ ਕੀਤੀ। ਉਹਦੇ ਘਰਦਿਆਂ ਨੇ ਉਹਨੂੰ 2 ਕੁ ਮਹੀਨਿਆਂ ਬਾਅਦ ਆਪਣੇ ਘਰ ਰੱਖ ਲਿਆ, ਉਹਨੂੰ ਮਾਫ਼ ਕਰ ਦਿੱਤਾ, ਪਰ ਮੇਰੇ ਨਾਲ ਮੇਰੇ ਘਰ ਵਾਲੇ ਨੇ ਤਲਾਕ ਕਰ ਲਿਆ। ਮੈਂ ਇਸ ਵੇਲੇ ਨੂੰ ਬੜਾ ਪਛਤਾ ਰਹੀ ਸੀ ਕਿ ਮੈਂ ਇੰਨੇ ਐਸ਼ ਆਰਾਮ ਵਿੱਚ ਰਹਿੰਦੀ ਸੀ, ਮੈਂ ਐਵੇਂ ਭਟਕ ਗਈ। ਪਰ ਹੁਣ ਪਛਤਾਏ ਤੋਂ ਕੀ ਫਾਇਦਾ ਹੋਣਾ ਸੀ, ਕਿਉਂਕਿ ਮੈਂ ਆਪਣੇ ਘਰ ਵਾਲੇ ਨੂੰ ਗਵਾ ਚੁੱਕੀ ਸੀ ਅਤੇ ਮੇਰੇ ਦਿਓਰ ਨੇ ਵੀ ਮੇਰਾ ਸਾਥ ਨਾ ਦਿੱਤਾ, ਜਿਸ ਕਰਕੇ ਇਹ ਸਭ ਮੈਂ ਕੀਤਾ ਸੀ। ਉਹਨੇ ਵੀ ਮੈਨੂੰ ਠੋਕਰ ਮਾਰ ਦਿੱਤੀ ਅਤੇ ਹੁਣ ਮੈਂ ਆਪਣੇ ਪੇਕੇ ਘਰ ਬੈਠੀ ਹਾਂ ਅਤੇ ਆਪਣੇ ਕੀਤੇ 'ਤੇ ਬੜਾ ਪਛਤਾ ਰਹੀ ਹਾਂ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।